ਚਲੋ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡਾਈਜੀ ਸਾਹਿਬ ਫਰੀਦਕੋਟ ਰੇਂਜ ਤੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਪੁਲਿਸ ਨੇ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਮੁਹਿੰਮ ਚਲਾਈ ਹੈ ਉਹਦੇ ਤਹਿਤ ਕੱਲ ਮੋਗਾ ਪੁਲਿਸ ਦੀ ਥਾਣਾ ਕੋਟਿਸੇਖਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਆਸਾਰਾ ਆਪਰੇਸ਼ਨ ਐਸਪੀ ਸਪੈਸ਼ਲ ਕ੍ਰਾਈਮ ਦੀ ਸੁਪਰਵੀਜ਼ਨ ਹੇਠ ਡੀਐਸਪੀ ਧਰਮਕੋਟ ਤੇ ਐਸਐਚਓ ਕੋਟਿਸੇਖਾਂ ਦੀ ਟੀਮ ਨੇ ਐਗਜ਼ੀਕਿਊਟ ਕੀਤਾ ਹੈ ਇਹਦੇ ਤਹਿਤ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅਕਿਊਜ਼ਡ ਮੁਮਤਾਜ਼ ਖੋਰ ਪਤਨੀ ਅੰਗਰੇਜ਼ ਸਿੰਘ ਜਿਹਦਾ ਘਰ ਚੀਮਾ ਰੋਡ ਕੋਟੀਸੇ ਖਾਂਚ ਹੈਗਾ ਉੱਥੇ ਬਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਡਰਗਮਨੀ ਵਗੈਰਾ ਹੈਗੇ ਕ੍ਰੈਡੀਬਲ ਇਨਫੋਰਮੇਸ਼ਨ ਹੈਗੀ ਸੀ ਉਹਦੇ ਬੇਸਿਸ ਤੇ ਪੁਲਿਸ ਟੀਮ ਨੇ ਉੱਥੇ ਜਦੋਂ ਰੇਡ ਕੀਤੀ ਡਿਊਰਿੰਗ ਸਰਚ ਉੱਥੋਂ 2 ਕਿਲੋ 500 ਗ੍ਰਾਮ ਹੈਰੋਇਨ 2 ਦੇਸੀ ਪਿਸਟਲ 32 ਬੋਰ ਤੇ 1 ਲੱਖ ਰੁਪਏ ਡਰਗ ਮਨੀ ਤੇ ਸੋਨੇ ਚਾਂਦੀ ਦੇ ਜਿਹੜੇ ਜੁਵਲਰੀ ਹੈਗੀ ਉਹ ਬਰਾਮਦ ਹੋਈ ਹੈ ਇਹਦੇ ਵਿੱਚ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਗਏ ਨੇ ਮੁਮਤਾਜ਼ ਕੋਰ ਤੇ ਉਹਦੀ ਬੇਟੀ ਕਿਰਨ ਕੋਰ ਇਸ ਤੋਂ ਇਲਾਵਾ ਜਿਹੜੀ ਤਫਤੀਸ਼ ਤੋਂ ਗੱਲ ਸਾਹਮਣੇ ਆਈ ਸੀ ਤੇ ਸਿਗਰਟ ਇਨਫੋਰਮੇਸ਼ਨ ਤੋਂ ਗੱਲ ਪਤਾ ਲੱਗੀ ਸੀ ਤਿੰਨ ਅਕਿਊਜ਼ਡ ਹੋਰ ਇਸ ਕੇਸ ਦੇ ਵਿੱਚ ਇਨਵੋਲ ਹੈਗੇ ਨੇ ਉਹਨਾਂ ਤੇ ਵੀ ਬਾਈ ਨੇਮ ਐਫਆਈਆ ਰਜਿਸਟਰ ਕੀਤੀ ਗਈ ਹੈ ਉਹਨਾਂ ਨੂੰ ਪਾਲਣ ਲਈ ਜਿਹੜੀ ਵੱਖਰੀ ਵੱਖਰੀ ਪੁਲਿਸ ਦੀਆਂ ਟੀਮਾਂ ਨੇ ਉਹ ਰੇਡ ਕਰ ਰਹੀ ਹੈ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਤੇ ਆ ਜਿਹੜੀ ਪੂਰੀ ਹੈਗੀ ਡਰਗ ਦੀ ਸਪਲਾਈ ਚੇਨ ਇਹਨੂੰ ਪੂਰਾ ਜਿਹੜਾ ਹੈ ਖਤਮ ਕਰ ਦਿੱਤਾ ਜਾਊਗਾ। ਮਾਂ ਬੇਟੀ ਦੇ ਨਾਲ ਕੋਈ ਹੋਰ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਹੈ ਸਰ? ਹਾਂਜੀ ਇਹ ਕਿਨਾਂ ਦਾ ਬੇਟਾ ਹੈ ਤੇ ਇਹ ਕਿਨਾਂ ਦਾ ਭਤੀਜਾ ਇਹ ਕਿ ਉਹਨਾਂ ਦਾ ਹੋਰ ਸਾਥੀ ਹੈ ਤੇ ਉਹਨਾਂ ਦੇ ਪਹਿਲਾਂ ਵੀ ਮੁਕਦਮੇ ਦਰਜ ਹੈਗੇ ਆ। ਕਿੰਨਾ ਦਾ ਕੰਮ ਕਰ ਰਹੇ ਸਰ? ਕਿੰਨੀ ਦਿਨ ਤੋਂ ਕੰਮ ਕਰ ਰਹੇ ਨੇ ਇਹ? ਇਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਥੋੜੇ ਟਾਈਮ ਤੋਂ ਕੰਮ ਕਰ ਰਹੇ ਨੇ ਇਹ। 2.5 ਕਿਲੋ ਹੈ ਰਿਕਵਰੀ ਬਹੁਤ ਵੱਡੀ ਹੈ ਕਿਥੋਂ ਸਰ ਸਪਲਾਈ ਹੋਈ ਹੈ ਕੀ ਇਹਦੇ ਸਰ ਉਹ ਜਿਹੜੀ ਹੈ ਹਜੇ ਤੱਕ ਦੀ ਪੁੱਛਗਿਸਤ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹੜੇ ਤਿੰਨ ਅਸੋਸੀਏਟਸ ਹੈਗੇ ਨੇ ਇਹ ਵੀ ਇਨਵੋਲਵ ਹੈਗੇ ਬਾਕੀ ਆਜ ਜਿਨ੍ਹਾਂ ਦਾ ਪੁਲਿਸ ਰਿਵਾਰਡ ਹਾਸਲ ਕਰਕੇ ਤੇ ਹੋਰ ਡੁੰਗਾਈ ਨਾਲ ਇਹਨਾਂ ਦੀ ਪੁੱਛਗਿਸਤ ਕੀਤੀ ਜਾਊਗੀ ਤੇ ਇਹਦੇ ਵਿੱਚ ਫੋਰਵਰਡ ਤੇ ਬੈਕਵਰਡ ਲਿੰਕੇਜ ਤੇ ਹੋਰ ਜਿਹੜੇ ਵੀ ਦੋਸ਼ੀ ਇਨਵੋਲ ਹੋਣਗੇ ਉਹਨਾਂ ਦੇ ਸਾਰਿਆਂ ਦੇ ਬਣਦੀ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਵੇ। ਬਾਕੀ ਪਹਿਲਾਂ ਦਾ ਮਾਮਲਾ ਨਿਸ਼ਾਨਾ ਜੀ ਮੁੰਡਾ ਇੱਕ ਇਹਨਾਂ ਦਾ ਬੇਟਾ ਹੈ ਤੇ ਇਹ ਕਿਨਾਂ ਦਾ ਰਿਸ਼ਤੇਦਾਰ ਹੈ ਤੇ ਇਹ ਕਿਨਾਂ ਦੇ بیٹے ਦਾ ਅਸੋਸੀਏਟ ਹੈ ਸਰ ਮਾਮੇ ਦੀ ਪਹਿਲਾਂ ਰੋਡਲ ਮਾਮਲਾ ਬਣ ਗਿਆ ਸੋ ਨਹੀਂ ਹਜੇ ਤੱਕ ਕੋਈ ਪਹਿਲਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਸਭਰੀ ਇੱਕ ਹੋਰ ਦੁਆਰਾ ਪ੍ਰੀਫਰ ਕਰੇ ਟੋਟਲ 2 ਕਿਲੋ 500 ਗ੍ਰਾਮ ਹੈਰੋਇਨ 1 ਲੱਖ ਰੁਪਏ ਡਰਗ ਮਨੀ 2 ਦੇਸੀ ਪਿਸਟਲ ਬੱਤੀ ਬੋਰ ਤੇ ਸੋਨੇ ਤੇ ਚਾਂਦੀ ਦੇ ਜਿਹੜੇ ਜੁਐਲਰੀ ਹੁੰਦੀ ਹੈ ਉਹ ਵੀ ਇਹਨਾਂ ਦੇ ਘਰੋਂ ਮਿਲੀ ਹੈ ਸਰ ਜਿਹੜਾ ਤੈਨੂੰ ਹੋਰ ਹੈ ਕਿਹੜੀ ਉਹਨਾਂ ਦੇ ਫੈਮਿਲੀ ਮੈਂਬਰ ਹੀ ਆ ਜਾਂ ਕੋਈ ਹੋਰ ਗੱਲ ਦੱਸੋ ਇਹਨਾਂ ਦੇ ਵਿੱਚੋਂ ਦੋ ਇਹਨਾਂ ਦੇ ਫੈਮਿਲੀ ਮੈਂਬਰ ਹੀ ਨੇ ਤੇ ਇਹ ਇੱਕ ਹੋਰ ਉਹਨਾਂ ਦਾ ਅਸੋਸੀਏਟ ਹੈ ਸਰ ਇਹਨਾਂ ਤੋਂ ਵੱਲੋਂ ਹਰ ਵਕਤ ਇਹਨਾਂ ਕਰ ਕਵਰੀ ਫੜੀ ਫੜੀ ਜਾਂਦੀ ਵੱਡੀ ਮਾਤਰਾ ਦੇ ਵਿੱਚ ਇਹ ਕਿੱਥੋਂ ਲੈ ਕੇ ਆਉਂਦੇ ਉਹਦੀ ਰੋਕ ਨਹੀਂ ਕੀਤੀ ਜਾਂ ਸਕਦੀ ਜਿੰਨੇ ਵੀ ਮਾਮਲੇ ਹੁਣ ਤੱਕ ਦਰਜ ਹੋਏ ਹਨ ਉਹਨਾਂ ਦੇ ਸਾਰਿਆਂ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਤੱਕ ਗਏ ਹਾਂ ਉਹਦੇ ਵਿੱਚ ਦੋਸ਼ੀ ਹੋਰ ਵੀ ਨਾਮਜ਼ਦ ਹੋਏ ਨੇ ਜਿਹੜੇ ਫੜੇ ਵੀ ਜਾ ਰਹੇ ਨੇ ਕੰਟੀਨਿਊਸਲੀ ਤੇ ਉਹਨਾਂ ਤੋਂ ਹੋਰ ਬਰਾਮਦਗੀਆਂ ਵੀ ਹੋ ਰਹੀਆਂ ਨੇ ਤੇ ਬਾਕੀ ਜਿਹੜਾ ਇਹਦਾ ਸਪਲਾਈ ਚੇਨ ਹੈ ਉਹਨੂੰ ਪੂਰੇ ਨੂੰ ਅਸੀਂ ਖਤਮ ਕਰਨ ਲਈ ਕੰਟੀਨਿਊਸ 24/7 ਐਫਰਟਸ ਕਰ ਰਹੇ ਹਾਂ ਇਸ ਤੋਂ ਲਾਵਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਆ ਨਸ਼ੇ ਦੇ ਖਾਤਮੇ ਦੀ ਮੁਹਿੰਮ ਚੱਲੀ ਹੈ ਤੁਸੀਂ ਵੇਖਿਆ ਹੋਣਾ ਡੇਲੀ ਸਾਡੇ ਜਿਹੜੇ ਟਾਰਗੇਟਡ ਆਪਰੇਸ਼ਨਸ ਨੇ ਰੇਡਸ ਨੇ ਉਹ ਚੱਲ ਰਹੀਆਂ ਨੇ ਸਾਡੇ ਕੋਲ ਬੰਦੇ ਕਾਫੀ ਸਾਰੇ ਆਈਡੈਂਟੀਫਾਈ ਅਸੀਂ ਕੀਤੇ ਹੋਏ ਆ ਜਿਨ੍ਹਾਂ ਤੇ ਸਾਡੀ ਨਿਗਾਹ ਹੈਗੀ ਹੈ ਤੇ ਉਹਨਾਂ ਤੇ ਵੀ ਸਾਡੀ ਰੇਡਸ ਜਿਹੜੀ ਆ ਉਹ ਕੰਟੀਨਿਊਸ ਚੱਲ ਰਹੀ ਹੈ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੱਡੇ ਡਰੱਗਸ ਦੇ ਸਮਗਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਖਿਲਾਫ ਪੰਨਦੀ ਕਾਨੂੰਨੀ ਕਾਰਵਾਈ ਕਰਾਂਗੇ ਸਰਸਲਾ ਲਾਇਸੈਂਸੀ ਸੀ ਜਾਂਦਾ ਨਹੀਂ ਜੀ ਆ ਇਲੀਗਲ ਹੋਏਗਾ ਕਿਤੋਂ ਕਿਤੋਂ ਕਿੱਥੋਂ ਰਿਕਵਰੀ ਜਿਹੜੀ ਰਿਕਵਰੀ ਜਿਹੜੀ ਹੋਈ ਆ ਸਰ ਇਹਨਾਂ ਦੇ ਘਰੋਂ ਹੀ ਆ ਜਾਂ ਬਾਹਰੋਂ ਕਿਤੇ ਸਰ ਹੋਈ ਆ ਆ ਸਰ ਇਹਨਾਂ ਦੇ ਘਰੋਂ ਹੀ ਹੋਈ ਆ ਰਿਕਵਰੀ ਜੀ ਇਸ ਲਈ ਤਾਂ ਪਤਾ ਲੱਗਾ ਕਿ ਕਿੱਥੋਂ ਲੱਗਾਈ ਸੀ ਉਹ ਇਹਨਾਂ ਦੀ ਆਜ ਪੁਲਿਸ ਰਿਵਾਰਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਇਸ ਮੁਕਤਵੇਂ ਦੇ ਵਿੱਚ ਉਹਨਾਂ ਦੀ ਅਰੈਸਟ ਕਰਨ ਤੋਂ ਬਾਅਦ ਹੋਰ ਜ਼ਿਆਦਾ ਆ ਸਾਰਾ ਮਾਮਲਾ ਕਲੀਅਰ ਹੋ ਜੂਗਾ ਬਾਕੀ ਅਸੀਂ ਟੈਕਨੀਕਲੀ ਵੀ ਇਹਨਾਂ ਦੇ ਫੋਨ ਵੀ ਐਨਾਲਿਸਿਸ ਕਰ ਰਹੇ ਹਾਂ। ਕਿਉਂਕਿ ਆਪਣੀ ਬਾਰੇ ਸਿਰਫ ਜਾਣਕਾਰੀ ਮਿਲੀ ਕਿੰਨੀ ਪ੍ਰਾਪਰਟੀ ਇਹਨਾਂ ਦੀ ਕੀ ਹੈ। ਉਹ ਸਾਰਾ ਹੁਣ ਇਨਵੈਸਟੀਗੇਸ਼ਨਸ ਕਲੀਅਰ ਹੋ ਜਾਊਗਾ ਇਹਨਾਂ ਦਾ ਪੁਲਸ ਡਿਮਾਂਡ ਹਾਸਲ ਹੋਣ ਤੋਂ ਬਾਅਦ। ਲੱਗਦਾ ਕਿ ਜਿੰਨੀ ਗ੍ਰੱਫਰੀ ਬਹੁਤ ਵੱਡੀ ਰਿਕਵਰੀ ਹੈ, ਹੈਵਿੰਗ ਕਵਰੀ ਹੈ ਤੇ ਇਸ ਤੋਂ ਲੱਗਦਾ ਕਿ ਜਿਹੜਾ ਨਸ਼ਾ ਇਹਨਾਂ ਨੇ ਲਿਆਉਂਦਾ ਜਾਂ ਸਪਲਾਈ ਕਰਮ ਜਲ ਰਹੇ ਸੀਗੇ ਉਸ ਤੋਂ ਹੀ ਇਹਨਾਂ ਨੇ ਜਿਹੜੀ ਆਪਣੀ ਪ੍ਰਾਪਰਟੀ ਬਣਾਈ ਹੋਈ ਹੈ ਤੇ ਪੁਲਸ ਵੱਲੋਂ ਵੀ ਲਗਾਤਾਰ ਪਾਕਹਾਉਂ ਜ਼ਿਲ੍ਹੇ ਵਿੱਚ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਬੁਲਡੋਜ਼ਰ ਆਹੀਂ ਘਰ ਤੋੜੇ ਜਾ ਰਹ ਉਹ ਅਸੀਂ ਅਟੈਚ ਕਰਾਵਾਂਗੇ ਫਿਰ ਜਦੋਂ ਇਹਨਾਂ ਨੂੰ ਕਨਵਿਕਸ਼ਨ ਹੋ ਜਾਊਗੀ ਫਿਰ ਇਹਨਾਂ ਦਾ ਅਸੀਂ ਫੋਰ ਫੀਚਰ ਕਰਾਵਾਂਗੇ ਸਰ ਇੱਕ ਤਰ੍ਹਾਂ ਦੇ ਤੋਂ ਫਰੋਜਪੁਰ ਜ਼ਿਲ੍ਹੇ ਤੋਂ ਕੋਟੇ ਸੇਖਾ ਆ ਕੇ ਕਿੰਨੀ ਦੇ ਤੋਰ ਰਹੇ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਡਿਊਰਿੰਗ ਮਤਲਬ ਰਿਮਾਂਡ ਜਦੋਂ ਇਹਨਾਂ ਦੀ ਪੁੱਛਗਿੱਛ ਹੋਊਗੀ ਕਲੀਅਰ ਹੋ ਜਾਊਗਾ ਕਿੰਨਾ ਟਾਈਮ ਹੋ ਗਿਆ ਐਗਜ਼ੈਕਟ ਦੱਸ ਦੇਣਗੇ ਫਿਰ ਸਰ ਪਤਾ ਲੱਗ ਗਿਆ ਇਹਨਾਂ ਨੇ ਸਪਲਾਈ ਕਿੱਥੇ ਕਰਨੀ ਸੀ ਉਹ ਸਾਰਾ ਹੁਣ ਪੁਲਿਸ ਰਿਮਾਂਡ ਚ ਪਤਾ ਲੱਗ ਜਾਊਗਾ ਬਾਕੀ ਜਿਹੜੇ ਹੋਰ ਅਸੋਸੀਏਟ ਹੈਗੇ ਉਹਨਾਂ ਦੀ ਅਰੈਸਟ ਤੋਂ ਬਾਅਦ ਪਤਾ ਲੱਗ ਜਾਊਗਾ ਮੋੜ ਡੂੰਗਾਈ ਨਾਲ ਜਦੋਂ